ਬਹੁਤ ਮੰਦਭਾਗਾ ਹੈ ਕਿ ਉਹ ਪਾਰਟੀ ਜਿਹੜੀ ਕਿ ਆਪਦੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਸੀਗੀ, ਉਹ ਪਾਰਟੀ ਜਿਹੜੀ ਪੰਥਕ ਮਸਲਿਆਂ ਦੀ ਲੰਬਰਦਾਰ ਪਾਰਟੀ ਆਪਦੇ ਆਪ ਨੂੰ ਸਮਝਦੀ ਸੀਗੀ ਔਰ ਪੰਜ ਵਾਰੀ ਮੁੱਖ ਮੰਤਰੀ ਵੀ ਰਿਹਾ ਉਹ ਪਰਿਵਾਰ, ਅੱਜ ਸਿਰਫ ਔਰ ਸਿਰਫ ਉਹਨਾਂ ਦੇ ਪੋਲੀਟੀਕਲ ਇੰਟਰਸਟ ਨੂੰ ਬਚਾਉਣ ਦੇ ਲਈ ਸਿੱਖ ਕਮਿਊਨਿਟੀ ਦੀ ਸਭ ਤੋਂ ਹਾਈਐਸਟ ਤੇ ਪਵਿੱਤਰ ਸੀਟ ਅਕਾਲ ਤਖਤ ਸਾਹਿਬ ਵੱਲ ਵੀ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਸਿਰਫ ਆਪਦੀ ਪੋਲੀਟੀਕਲ ਹੋਂਦ ਬਚਾਉਣ ਦੇ ਲਈ ਪਿੱਠ ਕਰੀ ਖੜਾ ਹੈ, ਉਹਨਾਂ ਦੇ ਹੁਕਮਾਂ ਨੂੰ ਅਣਗੌਲਿਆ ਹੀ ਨਹੀਂ ਕਰ ਰਿਹਾ, ਉਹਨਾਂ ਦੇ ਹੁਕਮਾਂ ਦੀ 100% ਉਲੰਘਣਾ ਵੀ ਕਰ ਰਿਹਾ ਹੈ। ਮੈਂ ਸਮਝਦਾ ਕਿ ਇਹ ਬਹੁਤ ਮੰਦਭਾਗਾ ਹੈ। ਇਹਦੇ ਨਾਲ ਜਿਵੇਂ ਕਹਿੰਦੇ ਨੇ ਕਿ ਵਿਨਾਸ਼ ਕਾਲ ਵਿਪਰੀਤ ਬੁੱਧੀ, ਇਹ ਕੰਮ ਹੈ ਜਿਹੜਾ ਉਹ ਅਕਾਲੀ ਦਲ ਤੇ ਉਹਨਾਂ ਦੇ ਲੀਡਰਾਂ ਦੇ ਨਾਲ ਹੋਣ ਜਾ ਰਿਹਾ ਹੈ ਜਦੋਂ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨਗੇ। ਤੇ ਮੈਂ ਸਮਝਦਾ ਕਿ ਸਿੱਖ ਕੌਮ ਪੂਰੇ ਜਗਤ ਦੇ ਵਿੱਚ ਜੋ ਸਿੱਖ ਭਾਈ ਬੈਠੇ ਨੇ, ਇਸ ਚੀਜ਼ ਨੂੰ ਐਕਸੈਪਟ ਨਹੀਂ ਕਰਨਗੇ। ਬਹੁਤ ਸਾਰੇ ਜਿਹੜੇ ਡਰੱਗ ਸਮਗਲਰਸ ਨੇ, ਪੈਡਲਰਸ ਨੇ, ਤਕਰੀਬਨ ਆਲਮੋਸਟ 1000 ਦੇ ਕਰੀਬ ਉਹ ਇਹਨਾਂ ਦਿਨਾਂ ਦੇ ਵਿੱਚ ਅਰੈਸਟ ਕੀਤੇ ਜਾ ਚੁੱਕੇ ਨੇ ਪੰਜਾਬ ਪੁਲਿਸ ਵੱਲੋਂ। ਇਸੇ ਤਰੀਕੇ ਨਾਲ ਤਕਰੀਬਨ 650 ਦੇ ਕਰੀਬ ਜਿਹੜੀਆਂ FIRs ਨੇ ਉਹ ਕੀਤੀਆਂ ਜਾ ਚੁੱਕੀਆਂ ਨੇ। ਤਕਰੀਬਨ 2 ਕੁਇੰਟਲ ਦੇ ਕਰੀਬ ਡਰੱਗਸ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ। ਇਹ ਸਾਰੀ ਕਾਰਵਾਈ ਇਹਨਾਂ ਮਹਿਜ਼ 6-7 ਦਿਨਾਂ ਦੀ ਹੈ ਔਰ ਮੈਂ ਸਮਝਦਾ ਕਿ ਜਿੱਥੇ ਬਹੁਤ ਵੱਡੀ ਕਾਮਯਾਬੀ ਹੈ, ਉੱਥੇ ਹੀ ਜਿਹੜੇ ਬੱਚੇ, ਜਿਹੜੇ ਨੌਜਵਾਨ ਜਿਨ੍ਹਾਂ ਨੂੰ ਇਹ ਲਤ ਲੱਗ ਚੁੱਕੀ ਹੈ ਨਸ਼ੇ ਦੀ, ਉਹਨਾਂ ਨੂੰ ਅਸੀਂ ਕ੍ਰਿਮੀਨਲ ਨਾਲ ਟਰੀਟ ਕਰਕੇ ਅਸੀਂ ਐਜ਼ ਪੇਸ਼ੈਂਟ ਟਰੀਟ ਕਰ ਰਹੇ ਹਾਂ। ਸੋ ਉਹ ਲੋਕ ਜਿਨ੍ਹਾਂ ਨੇ ਇਸ ਨਸ਼ੇ ਦੇ ਛੇਵੇਂ ਦਰਿਆ ਨੂੰ ਪੰਜਾਬ ਦੇ ਵਿੱਚ ਵਗਾਉਣ ਦੀ ਕੋਸ਼ਿਸ਼ ਕੀਤੀ ਹੈ, ਵੀ ਹੋਇਆ ਪਿਛਲੀਆਂ ਸਰਕਾਰਾਂ ਦੇ ਸਮੇਂ ਸ਼ੁਰੂ ਉਹਨਾਂ ਦੀ ਪੁਸ਼ਤ ਪਨਾਹੀ ਦੇ ਤਹਿਤ, ਤੇ ਉਹਨਾਂ ਦੇ ਉੱਪਰ ਸਖਤੀ ਵੀ ਇਸ ਲੈਵਲ ਦੀ ਕੀਤੀ ਜਾ ਰਹੀ ਕਿ ਜਿੱਥੇ ਅਰੈਸਟ ਹੋ ਰਹੀਆਂ ਨੇ ਉਹਨਾਂ ਨੂੰ ਪਕੜ ਕੇ ਅੰਦਰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ। ਉਹ ਲੋਕ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਸਰਕਾਰੀ ਜ਼ਮੀਨਾਂ, ਸਰਕਾਰੀ ਪ੍ਰਾਪਰਟੀਆਂ ਦੇ ਉੱਪਰ ਨਜਾਇਜ਼ ਕਬਜ਼ੇ ਕਰਕੇ ਆਪਦੇ ਮਹਿਲ ਇਸ ਨਸ਼ੇ ਦੇ ਕਾਰੋਬਾਰ ਦੇ ਨਾਲ ਉਸਾਰੇ ਨੇ, ਉਹਨਾਂ ਦੇ ਉੱਪਰ ਵੀ ਕਾਰਵਾਈਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸੋ ਮੈਂ ਜੋ ਪਹਿਲੇ ਦਿਨ ਵੀ ਕਿਹਾ ਸੀ ਔਰ ਅੱਜ ਵੀ ਕਹਿਣਾ ਉਹਨਾਂ ਡਰੱਗ ਸਮਗਲਰਾਂ ਨੂੰ, ਤਸਕਰਾਂ ਨੂੰ ਕਿ ਜਾਂ ਤਾਂ ਹੁਣ ਸਮਾਂ ਆ ਚੁੱਕਿਆ, ਬਹੁਤ ਜ਼ਹਿਰ ਹੈ ਜਿਹੜਾ ਇਹਨਾਂ ਨੇ ਪੰਜਾਬ ਦੀ ਧਰਤੀ ਦੇ ਉੱਪਰ ਔਰ ਨੌਜਵਾਨਾਂ ਦੀਆਂ ਨਸਾਂ ਦੇ ਵਿੱਚ ਘੋਲ ਦਿੱਤਾ, ਜਾਂ ਤਾਂ ਇਹ ਨਸ਼ਿਆਂ ਦਾ ਧੰਦਾ ਛੱਡ ਦੋ ਤੇ ਜਾਂ ਪੰਜਾਬ ਛੱਡ ਦੋ। ਨਹੀਂ ਇਹ ਧੰਦਾ ਛਡਵਾਉਣਾ ਕਿਵੇਂ ਹੈ, ਇਹ ਸਾਨੂੰ ਸਰਕਾਰ ਨੂੰ ਪਤਾ ਹੈ ਤੇ ਸਰਕਾਰ ਇਹ ਧੰਦਾ ਜਿਹੜਾ ਗੋਰਖ ਧੰਦਾ ਚੱਲ ਰਿਹਾ ਲੰਬੇ ਸਮੇਂ ਤੋਂ, ਇਹਨੂੰ ਬੰਦ ਕਰਾ ਕੇ ਹੀ ਦਮ ਲਊਗੀ। ਸੋ ਪੂਰੇ ਪੰਜਾਬ ਦੇ ਵਿੱਚ ਇਹਦੀਆਂ ਕਾਰਵਾਈ ਚੱਲ ਰਹੀਆਂ ਨੇ। ਮੋਹਾਲੀ ਜ਼ਿਲ੍ਹੇ ਨੇ ਵੀ ਬੜੀ ਵਧੀਆ ਚੰਗੀ ਪ੍ਰੋਗਰੈਸ ਹੈ ਜਿਹੜੀ ਪਿਛਲੇ ਇੱਕ ਹਫ਼ਤੇ ਦੇ ਵਿੱਚ ਇਹਦੇ ਉੱਪਰ ਕੀਤੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਰਿਵਿਊ ਮੀਟਿੰਗ ਹੋਏਗੀ। ਸਾਡੇ ਸਾਰੇ ਪੋਲੀਟੀਕਲ ਸਾਥੀ ਨੇ ਜਿਹੜੇ ਰਿਪਰੈਜ਼ੈਂਟੇਟਿਵਸ ਨੇ ਲੋਕਾਂ ਦੇ, ਉਹ ਵੀ ਮੌਜੂਦ ਸੀਗੇ ਔਰ ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਸਾਰੀਆਂ ਧਾਰਮਿਕ, ਸਿਆਸੀ, ਰਾਜਨੀਤਿਕ, ਸਮਾਜਿਕ ਜਥੇਬੰਦੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਇਸ ਯੁੱਧ ਦੇ ਵਿੱਚ ਤੁਸੀਂ ਵੀ ਸਾਡੇ ਨਾਲ ਮੋਢਾ ਦੇ ਨਾਲ ਮੋਢਾ ਜੋੜ ਕੇ ਚੱਲੋ ਤਾਂ ਕਿ ਆਪਾਂ ਇਸ ਜ਼ਹਿਰ ਨੂੰ, ਇਸ ਅਲਾਮਤ ਨੂੰ ਪੰਜਾਬ ਦੀ ਧਰਤੀ ਤੋਂ ਖਤਮ ਕਰ ਸਕੀਏ।
ਅਮਨ ਜੀ,
सीएम ने लेटर भी लिखा है पंजाब सीएम को इस रिगार्डिंग, तो उनसे भी कुछ हो रहा है?
चल रही सारी इसके ऊपर थॉरो प्रॉपर डिस्कशन चल रही है और क्या क्या सेंट्रल गवर्नमेंट इस पे ऊपर करना चाहती है वो भी पता किया जा रहा है। इस तरह का जो प्लान है वो हम इसको कामयाब नहीं होने देंगे केंद्र सरकार के। ओके हैं।
ਜਥੇਦਾਰ ਸਾਹਿਬ ਦੇ ਮਾਮਲੇ ਤੇ ਤੁਸੀਂ ਕਿਵੇਂ ਦੇਖਦੇ ਹੋ? ਜਥੇਦਾਰ ਸਾਹਿਬ ਨੂੰ ਬਦਲ ਦਿੱਤਾ ਗਿਆ ਅਕਾਲ ਤਖਤ ਦਾ।
ਦੇਖੋ, ਇਸ ਤਰ੍ਹਾਂ ਜੀ ਕਿ ਬਹੁਤ ਮੰਦਭਾਗਾ ਹੈ ਕਿ ਉਹ ਪਾਰਟੀ ਜਿਹੜੀ ਕਿ ਆਪਦੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਸੀਗੀ, ਉਹ ਪਾਰਟੀ ਜਿਹੜੀ ਪੰਥਕ ਮਸਲਿਆਂ ਦੀ ਲੰਬਰਦਾਰ ਪਾਰਟੀ ਆਪਦੇ ਆਪ ਨੂੰ ਸਮਝਦੀ ਸੀਗੀ ਔਰ ਪੰਜ ਵਾਰੀ ਮੁੱਖ ਮੰਤਰੀ ਵੀ ਰਿਹਾ ਉਹ ਪਰਿਵਾਰ, ਅੱਜ ਸਿਰਫ ਔਰ ਸਿਰਫ ਉਹਨਾਂ ਦੇ ਪੋਲੀਟੀਕਲ ਇੰਟਰਸਟ ਨੂੰ ਬਚਾਉਣ ਦੇ ਲਈ ਸਿੱਖ ਕਮਿਊਨਿਟੀ ਦੀ ਸਭ ਤੋਂ ਹਾਈਐਸਟ ਤੇ ਪਵਿੱਤਰ ਸੀਟ ਅਕਾਲ ਤਖਤ ਸਾਹਿਬ ਵੱਲ ਵੀ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਸਿਰਫ ਆਪਦੀ ਪੋਲੀਟੀਕਲ ਹੋਂਦ ਬਚਾਉਣ ਦੇ ਲਈ ਪਿੱਠ ਕਰੀ ਖੜਾ ਹੈ, ਉਹਨਾਂ ਦੇ ਹੁਕਮਾਂ ਨੂੰ ਅਣਗੌਲਿਆ ਹੀ ਨਹੀਂ ਕਰ ਰਿਹਾ, ਉਹਨਾਂ ਦੇ ਹੁਕਮਾਂ ਦੀ 100% ਉਲੰਘਣਾ ਵੀ ਕਰ ਰਿਹਾ ਹੈ। ਮੈਂ ਸਮਝਦਾ ਕਿ ਇਹ ਬਹੁਤ ਮੰਦਭਾਗਾ ਹੈ। ਇਹਦੇ ਨਾਲ ਜਿਵੇਂ ਕਹਿੰਦੇ ਨੇ ਕਿ ਵਿਨਾਸ਼ ਕਾਲ ਵਿਪਰੀਤ ਬੁੱਧੀ, ਇਹ ਕੰਮ ਹੈ ਜਿਹੜਾ ਉਹ ਅਕਾਲੀ ਦਲ ਤੇ ਉਹਨਾਂ ਦੇ ਲੀਡਰਾਂ ਦੇ ਨਾਲ ਹੋਣ ਜਾ ਰਿਹਾ ਹੈ ਜਦੋਂ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨਗੇ। ਤੇ ਮੈਂ ਸਮਝਦਾ ਕਿ ਸਿੱਖ ਕੌਮ ਪੂਰੇ ਜਗਤ ਦੇ ਵਿੱਚ ਜੋ ਸਿੱਖ ਭਾਈ ਬੈਠੇ ਨੇ, ਇਸ ਚੀਜ਼ ਨੂੰ ਐਕਸੈਪਟ ਨਹੀਂ ਕਰਨਗੇ।
ਸਰ, ਬਿਕਰਮ ਮਜੀਠੀਆ ਦਾ ਵੀ ਨਾਮ ਆਇਆ ਸੀ ਡਰੱਗ ਦੇ ਮਾਮਲੇ, ਉਹਨਾਂ ਦੇ ਵੀ ਕੋਈ ਇਦਾਂ ਦੀ ਪ੍ਰਾਪਰਟੀ ਬਰਾਮਦ?
ਦੇਖੋ, ਇਸ ਤਰ੍ਹਾਂ ਲਾਅ ਆਫ ਲੈਂਡ ਦੇ ਮੁਤਾਬਕ ਕੰਮ ਹੈ ਜਿਹੜਾ ਉਹ ਚੱਲ ਰਿਹਾ ਸੀ ਪੰਜਾਬ ਦੇ ਵਿੱਚ ਤੇ ਚੱਲੂਗਾ। ਕੋਈ ਵੀ ਬੰਦਾ ਚਾਹੇ ਵੱਡਾ ਹੈ, ਛੋਟਾ ਹੈ, ਕਿਸੇ ਵੀ ਪਾਰਟੀ ਨਾਲ ਐਸੋਸੀਏਟਿਡ ਹੈ, ਕੋਈ ਅਫਸਰ ਹੈ, ਕੋਈ ਪੁਲਿਸ ਮੁਲਾਜ਼ਮ ਹੈ, ਜੋ ਵੀ ਹੈਗਾ, ਜੇ ਉਹ ਇੰਨਾ ਭਰ ਵੀ ਇਨਵੋਲਵਡ ਹੈ ਤੇ ਉਹਦੇ ਉੱਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਉਹਦੇ ਮੁਤਾਬਕ ਕਾਰਵਾਈ ਹੈ ਜਿਹੜੀ ਉਹ ਕਰੂਗੀ ਤੇ ਜਿਹਨੇ ਵੀ ਇਹ ਕੰਮ ਕੀਤਾ ਉਹਨੂੰ ਉਹਦੇ ਮੁਤਾਬਕ ਸਜ਼ਾ ਦਿੱਤੀ ਜਾਊਗੀ।